ਹੁਣ ਨਾ ਸਿਰ ਤੇ ਹੱਥ ਧਰ ਕੇ ਵੀ ਮੰਮੀ ਬੈਠੀ ਆ। ਪਤਾ ਤੇ ਹੁਣ ਲੱਗਣਾ ਜਦੋਂ ਲਵ ਘਰ ਆਇਆ ਵੀ ਉਹਨੂੰ ਕੀ ਜਵਾਬ ਦੇਣਾ ਵਾ। ਵੇਖਿਓ ਪੋਚੇ ਪਾਉਣੇ ਹੁਣ ਮੰਮੀ ਨੇ।
ਮੈਨੂੰ ਤਾਂ ਕੱਢਿਆ ਵਾ, ਮੇਰੀ ਸੱਸ ਆਂਦੀ ਆ ਵੀ ਆਪਣਾ ਜ਼ਮੀਨ ਦਾ ਹਿੱਸਾ ਲੈ ਕੇ ਆ।
ਮੰਮੀ, ਲਾਓ ਵਿਚੋਲਨ ਨੂੰ ਫੋਨ, ਇਸ ਕਰਕੇ ਉਹਨੇ ਰਿਸ਼ਤਾ ਕੀਤਾ ਸੀ। ਇਹ ਗੱਲਾਂ 'ਚ ਨਾ ਆਓ, ਇਹਦਾ ਮੂੰਹ ਵੇਖ ਕੇ ਉਹਦਾ ਤਰਸ ਡੇ ਜੇ ਕਰਨ। ਚੱਲ ਨੀ ਇੱਥੋਂ ਚੱਲ ਜਾ, ਆਪਾਂ ਨੀ ਮਾਰਨਾ।
ਭਾਬੀ ਜੀ, ਕਿੱਦਾਂ ਤੁਸੀਂ ਮੇਰੇ ਨਾਲ ਕਰਨ ਦੇ ਹੋ?
ਤੂੰ ਉੱਥੇ ਹੀ ਜਾ, ਉੱਥੇ ਵਾਰਾ ਖਾਨੀ
ਆ। ਤੂੰ ਏਦਾਂ ਕਰ ਵੀ ਬੂਹਾ ਖੋਲ ਕੇ ਨਾ ਤੇ ਉਹਨੂੰ ਅੰਦਰ ਲੈ ਆ। ਉਹਨੂੰ ਅੰਦਰ ਬਿਠਾ ਕੇ ਨਾ ਤੇ ਪੁੱਛਨੇ ਆ ਵੀ ਤੇਰੀ ਸੱਸ ਨੂੰ ਕਿੰਨੇ ਦੱਸਿਆ ਵਾ।
ਅੰਦਰ ਬੂਹਾ ਬੰਦ ਕਰ ਹੀ ਦਿੰਦੀ ਆ, ਕੋਈ ਆਂਢੋ ਗੁਆਂਢੋ ਨਾ।
ਅੰਦਰ ਲੈ ਆਈ ਜਾਂਦਾ। ਗੁਰਲੀਨ, ਇੱਧਰ ਆ ਜਾ, ਮੈਂ ਡਰਾਇੰਗ ਰੂਮ 'ਚ ਬੈਠੀ ਆ। ਗੁਰਲੀਨ, ਇੱਥੇ ਆ ਜਾ। ਤੂੰ ਜਾ, ਜਾ ਕੇ ਤੇ ਪਾਣੀ ਲੈ ਕੇ ਆ ਇਹਦੇ ਵਾਸਤੇ।
ਲਿਆਉਣੀ।
ਗੁਰਲੀਨ, ਮੈਨੂੰ ਸਹੀ ਸਹੀ ਦੱਸ ਵੀ ਕੀ ਗੱਲ ਹੋਈ ਉੱਥੇ? ਤੂੰ ਤਾਂ ਨਹੀਂ ਕਿਤੇ ਕੋਈ ਗੱਲ ਕੀਤੀ?
ਨਹੀਂ ਚਾਚੀ ਜੀ, ਮੈਂ ਤਾਂ ਨਹੀਂ ਕੋਈ ਗੱਲ ਕੀਤੀ ਹੈਗੀ। ਮੈਨੂੰ ਤਾਂ ਆਪ ਨਹੀਂ ਪਤਾ ਲੱਗਾ ਹੈਗਾ। ਮੰਮੀ ਤੇ ਚੰਗੇ ਭਲੇ ਸੀ ਮੈਨੂੰ ਉਦਣ ਦੇ। ਇਹਨਾਂ ਨੂੰ ਲੱਗਦਾ ਮੈਨੂੰ ਕੋਈ ਫੋਨ ਹੀ ਆਇਆ ਸੀ, ਇੰਨਾ ਮੈਂ ਸੁਣਦੀ ਹਾਂ, ਆਵਾਜ਼ ਆਉਣ ਡਈ ਮੈਨੂੰ। ਮੈਂ ਕਿਹਾ ਕੀ ਪਤਾ ਕਿਹਦਾ ਵਾ। ਚਾਚੀ ਜੀ, ਮੇਰੀ ਸੱਸ ਆਂਦੀ ਸੀ ਵੀ ਇੱਥੋਂ ਕਿਸੇ ਪਿੰਡੋਂ ਦੱਸਿਆ ਵਾ।
ਅੱਛਾ, ਪਿੰਡੋਂ ਕਿੰਨੇ ਦੱਸਦੀ ਇਹ ਗੱਲ ਉਹਨਾਂ ਨੂੰ?
ਉਹ ਤੇ ਮੈਨੂੰ ਨਹੀਂ ਜੇ ਪਤਾ, ਪਰ ਚਾਚੀ ਜੀ, ਤੁਸੀਂ ਸੱਚੀ ਮੇਰੀ ਜ਼ਮੀਨ ਆਪਣੇ ਨਾਲ ਵਾਲੀ ਆ?
ਪੁੱਤ, ਮੈਂ ਤੈਨੂੰ ਦੱਸਣੀ ਆ ਵੀ ਕੀ ਹੋਇਆ ਸੀ। ਜਦੋਂ ਤੇਰਾ ਪਿਓ ਮਰ ਗਿਆ ਸੀ ਨਾ ਤੇ ਤੇਰੀ ਮਾਂ ਨੇ ਦੂਜਾ ਵਿਆਹ ਕਰਾ ਲਿਆ ਸੀ, ਤੈਨੂੰ ਛੱਡ ਕੇ ਚਲ ਗਈ ਸੀ। ਤੇ ਉਹ ਜਿਹੜਾ ਸੀ ਨਾ ਦੂਜਾ, ਉਹ ਤੁਹਾਡੀ ਜ਼ਮੀਨ ਵੱਲ ਧਿਆਨ ਰੱਖਦਾ ਸੀ। ਤੇ ਫਿਰ ਸਾਰੇ ਰਿਸ਼ਤੇਦਾਰਾਂ ਨੇ ਕਿਹਾ ਸੀ ਵੀ ਜ਼ਮੀਨ ਤੁਸੀਂ ਆਪਣੇ ਨਾਂ ਕਰਵਾ ਲਓ, ਜੇ ਤੁਸੀਂ ਕੁੜੀ ਨੂੰ ਆਪਣੇ ਕੋਲ ਰੱਖਣਾ ਵਾ ਤੇ ਕੱਲ ਨੂੰ ਤੁਸੀਂ ਉਹਨੂੰ ਵਿਆਹੁਣਾ ਵੀ ਆ, ਸਾਰਾ ਕੁਝ ਇਹਦਾ ਕਰਨਾ ਵਾ। ਇਸ ਕਰਕੇ ਅਸੀਂ ਆਪਣੇ ਨਾਂ ਜ਼ਮੀਨ ਲਵਾਈ ਸੀ।
ਠੀਕ ਆ ਚਾਚੀ ਜੀ, ਪਰ ਸੱਸ ਮੇਰੀ ਤੇ ਇਹ ਆਂਦੀ ਸੀ ਵੀ ਉਹਨਾਂ ਨੂੰ ਲਾਲਚ ਸੀ ਤੇਰੀ ਜ਼ਮੀਨ ਦਾ, ਤੈਨੂੰ ਤਾਂ ਪਾਲਿਆ ਸੀ ਉਹਨਾਂ ਨੇ।
ਸਾਨੂੰ ਕੋਈ ਲਾਲਚ ਨਹੀਂ ਜ਼ਮੀਨ ਦਾ। ਤੈਨੂੰ ਤੇ ਪਤਾ ਵਾ ਵੀ ਸੁੱਖ ਨਾਲ ਤੇਰੇ ਵੀਰ ਦੀ ਜ਼ਮੀਨ ਤੇ ਆਪ ਬਥੇਰੀ ਆ।
ਗੁਰਲੀਨ, ਤੂੰ ਤਾਂ ਬਗਾਨਿਆਂ ਵਾਂਗੂ ਲੱਗੀ ਕਰਨ, ਏਦਾਂ ਤਾਂ ਸੱਤ ਬਗਾਨੇ ਵੀ ਨਹੀਂ ਕਰਦੇ। ਓਦਾਂ ਤੂੰ ਆਨੀ ਮੇਰਾ ਭਰਾ ਵਾ, ਤੂੰ ਫਿਰ ਹਿੱਸਾ ਲੈਣ ਹੀ ਆਈ ਆਂ।
ਨਹੀਂ ਭਾਬੀ ਜੀ, ਮੈਂ ਤਾਂ ਨਹੀਂ ਹਿੱਸਾ ਲੈਣ ਆਈ, ਪਰ ਚਾਚੀ ਜੀ, ਮੇਰੀ ਸੱਸ ਨੇ ਸਾਫ਼-ਸਾਫ਼ ਲਫ਼ਜ਼ਾਂ 'ਚ ਕਿਹਾ ਵਾ ਕਿ ਜੇ ਤੂੰ ਇੱਧਰ ਨੂੰ ਆਉਣਾ ਵਾ ਨਾ ਤਾਂ ਆਪਣਾ ਹਿੱਸਾ ਲੈ ਕੇ ਆਈਂ।
ਤੇ ਲਵ ਨਹੀਂ ਘਰ ਹੈਗਾ? ਓਦਾਂ ਇਹ ਲਵ ਬੜੀਆਂ ਸਿਆਣੀਆਂ ਗੱਲਾਂ ਕਰਦਾ ਹੈ।
ਨਹੀਂ ਭਾਬੀ ਜੀ, ਉਹ ਘਰ ਹੈ ਨਹੀਂ, ਸਾਡੇ ਘਰ ਵਿੱਚ ਉਹੋ ਹੀ ਹੁੰਦਾ ਵਾ ਜਿੱਦਾਂ ਮੰਮੀ ਆਂਦੇ ਆ।
ਕੋਈ ਗੱਲ ਨਹੀਂ gurleen, ਤੂੰ ਟੈਨਸ਼ਨ ਨਾ ਲੈ, ਵਾੜਾਂਗੀ ਤੇ ਮੈਂ ਤੈਨੂੰ ਉੱਥੇ ਹੀ। ਜਾ ਗੁਰਜੀਤ, ਜਾ ਕੇ ਤੂੰ ਫੋਨ ਲੈ ਕੇ ਆ, ਲਵ ਨੂੰ ਫੋਨ ਲਾ ਕੇ ਦੇ ਤੂੰ ਮੈਨੂੰ, ਮੈਂ ਉਹਦੇ ਨਾਲ ਗੱਲ ਕਰਦੀ ਆ।
ਕੋਈ ਨੀ ਮੰਮੀ, ਲੈ ਕੇ ਆਉਂਦੀ ਹਾਂ।
ਦਿਨ gurleen, ਅਸੀਂ ਤੇਰਾ ਰਿਸ਼ਤਾ ਕੀਤਾ ਸੀ ਨਾ ਉੱਥੇ, ਉਦਣ ਵਿਚੋਲਨ ਨੇ ਇਹ ਗੱਲ ਕਹੀ ਸੀ ਵੀ ਉਹਨਾਂ ਦੇ ਬਾਹਰ ਦੇ ਬੂਹਾਂ ਤੱਕ ਰਿਜ਼ਕ ਵਾ, ਉਹਨਾਂ ਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਸਿਰਫ ਚੌਂ ਕੱਪੜਿਆਂ ਦੇ ਵਿੱਚ ਕੁੜੀ ਚਾਹੀਦੀ ਆ। ਤੇ ਅਸੀਂ ਉਹਨਾਂ ਦੇ ਨਾਲ ਕੋਈ ਜ਼ਮੀਨ ਦੀ ਥੋੜਾ ਗੱਲ ਕੀਤੀ ਸੀ ਵੀ ਅਸੀਂ ਕੁੜੀ ਦੇ ਨਾਲ ਜ਼ਮੀਨ ਵੀ ਦੇਣੀ ਆ। ਇਹ ਕਿੱਦਾਂ ਦੀ ਗੱਲ ਹੋਈ ਵੀ ਹੁਣ ਤੇਰੀ ਸੱਸ ਆਂਦੀ ਆ ਵੀ ਆਪਣੀ ਜ਼ਮੀਨ ਦਾ ਹਿੱਸਾ ਲੈ ਕੇ ਆ?
ਚਾਚੀ ਜੀ, ਇਹੋ ਤਾਂ ਗੱਲ ਦਾ ਮੈਨੂੰ ਨਹੀਂ ਪਤਾ ਹੈਗਾ ਵੀ ਹੁਣ ਕੀ ਗੱਲ ਬਣੀ ਆ। ਚਾਚੀ ਜੀ, ਪਹਿਲਾਂ ਤਾਂ ਮੰਮੀ ਹੁਣੀ ਬੜੇ ਚੰਗੇ ਸੀ, ਬੜਾ ਹੀ ਮੇਰੇ ਨਾਲ ਕਰਦੇ ਸੀ। ਹੁਣ ਪਤਾ ਨਹੀਂ ਉਹਨਾਂ ਨੂੰ ਕੀ ਗੱਲ ਹੋ ਗਈ ਆ। ਪਰ ਮੰਮੀ ਮੈਨੂੰ ਇੱਕੋ ਗੱਲ ਆਂਦੇ ਸੀ ਵੀ ਮੈਂ ਰਿਸ਼ਤਾ ਤਾਂ ਕੀਤਾ ਸੀ ਵੀ ਤੈਨੂੰ ਜ਼ਮੀਨ ਆਉਂਦੀ ਆ।
ਨਹੀਂ, ਉਹ ਮੈਂ ਤੇ ਨਾ gurleen ਅਜੇ ਤੇਰਾ ਰਿਸ਼ਤਾ ਕਰਨਾ ਨਹੀਂ, ਪਰ ਵਿਚੋਲਨ ਨੇ ਖਹਿੜਾ ਹੀ ਨਹੀਂ ਸਾਡੇ ਘਰ ਦਾ ਛੱਡਿਆ, ਫੇਰੇ ਤੇ ਫੇਰਾ ਮਾਰਦੀ ਸੀ ਵੀ ਤੁਸੀਂ ਛੇਤੀ ਕਰ ਦੋ, ਛੇਤੀ ਕਰ ਦੋ।
ਮੈਂ ਤੇ ਸੋਚਿਆ ਸੀ ਵੀ ਮੰਮੀ ਦੇ ਨਾਲ ਮਿੱਠੀ ਪਿਆਰੀ ਹੋ ਕੇ ਤੇ ਆਪਣੇ ਮੁੰਡੇ ਦੇ ਨਾਲ ਜ਼ਮੀਨ ਲਾਉਣੀ ਆ, ਆਹਦੇ ਵਿੱਚ ਹੋਰ ਹੀ ਜੱਬ ਪੈ ਗਿਆ। ਪਤਾ ਨੀ ਕਿੱਥੋਂ ਆਣ ਟਪਕੀ ਸਗਾਤ ਜੀ। ਇਹਦੇ ਸਹੁਰਿਆਂ ਨੇ ਵੀ ਹੁਣੀ ਗੱਲ ਕਰਨੀ ਸੀ, ਬਾਅਦ ਚੋਂ ਕਰ ਲੈਂਦੇ ਮਹੀਨਾ ਦੋ ਠਹਿਰ ਕੇ। ਚੱਲ ਹੁਣ ਫੋਨ ਤੇ ਦੇਣ ਜਾਣਾ ਹੀ ਪੈਣਾ।
ਹੋਰ ਮੋਹਿਤ, ਤੂੰ ਸੁਣਾ ਕਿੱਦਾਂ, ਠੀਕ ਠਾਕ?
ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੀ?
ਬਸ ਠੀਕ ਹੈ, ਜਿਹੜਾ ਮਾਲਕ ਘੜੀ ਲੰਘਾਈ ਜਾਂਦਾ।
ਹਾਂਜੀ।
ਤੇ ਮਾਸੀ ਜੀ ਕਿੱਥੇ ਨੇ, ਦਿਖਦੇ ਡੇ?
ਵੀਰ ਜੀ, ਮੰਮੀ ਹੁਣੀ ਤੇ ਨਾਨਕੇ ਗਏ ਜੀ।
ਕਿ ਗਏ ਆ? ਮੰਮੀ ਹੁਣੀ ਤੇ ਮੈਨੂੰ ਆਂਦੇ ਸੀ ਵੀ ਮਾਸੀ ਜੀ ਕੋਲ ਤੂੰ ਜ਼ਰੂਰ ਹੋ ਕੇ ਆਈ, ਉਹਨਾਂ ਦੀ ਗੱਲ ਹੋਈ ਸੀ।
ਇਹ ਵੀਰ ਜੀ ਮੈਨੂੰ ਪਤਾ ਨਹੀਂ ਜੀ।
ਠੀਕ ਆ।
ਤੇ ਉਦਾਂ ਆਪਣਾ ਘਰ ਹੈ, ਤੁਸੀਂ ਫਿਰ ਕੀ ਹੋ ਗਿਆ ਵੀਰ ਜੀ, ਆਪਾਂ ਹੈਗੇ ਆ ਘਰ।
ਉਹ ਮੋਹਿਤ, ਉਹ ਨਹੀਂ ਗੱਲ ਹੈਗੀ ਯਾਰ, ਮੇਰੇ ਕਹਿਣ ਦਾ ਭਾਵ ਹੀ ਮਾਸੀ ਜੀ ਨੂੰ ਮਿਲਿਆ ਨੂੰ ਮੈਨੂੰ ਵਾਹਵਾ ਚਿਰ ਹੋ ਚੱਲਿਆ ਸੀ ਤੇ ਘੜੀ ਬਹਿੰਦੇ ਉਹਨਾਂ ਨਾਲ ਵੀ ਗੱਲਾਂ ਬਾਤਾਂ ਮੈਂ ਮਾਰਦਾ, ਮੈਂ ਆਹ ਚੀਜ਼ ਕਹਿਣ ਡਿਆ ਵਾਂ।
ਹਾਂਜੀ। ਭਾਬੀ ਜੀ ਨੂੰ ਨਾਲ ਲੈ ਆਉਂਦੇ ਫਿਰ।
ਮੈਂ ਤੇ ਅੱਗੇ gurleen ਨੂੰ ਕਹਿਣ ਡਿਆ ਚੱਲ ਦੋਵੇਂ ਚੱਲਦੇ ਆ।
ਹਾਂਜੀ ਹਾਂਜੀ।
ਪਰ ਉਹ ਆਂਦੀ ਵੀ ਨਹੀਂ, ਫੇਰ ਕਿਸੇ ਦਿਨ ਜਾਵਾਂਗੇ, ਨਾਲੇ ਰਾਤ ਰਹਿ ਕੇ ਆਵਾਂਗੇ।
ਨਹੀਂ ਵੀਰ ਜੀ, ਤੁਸੀਂ ਰਾਤ ਨੂੰ ਲਿਓ, ਮੰਮੀ ਉਹਨਾਂ ਨੇ ਸ਼ਾਮ ਨੂੰ ਆ ਹੀ ਜਾਣਾ ਵਾ। ਜੋ ਤੁਸੀਂ ਗੱਲਾਂ ਮੰਮੀ ਜੀ ਨਾਲ ਕਰਨੀਆਂ, ਤੁਸੀਂ ਰਾਤ ਨੂੰ ਬਹਿ ਕੇ ਕਰ ਲਿਓ।
ਉਹ ਤਾਂ ਮੋਹਿਤ ਤੇਰੀ ਗੱਲ ਠੀਕ ਆ, ਪਰ ਇਹ ਆ ਵੀ ਮੈਂ ਨਾ ਵੀ ਮੈਨੂੰ ਅੱਜ ਜਾਣ ਦੇ, ਫੇਰ ਕਿਸੇ ਦਿਨ ਆਪਾਂ ਕੋਈ ਗੱਲ ਨਹੀਂ ਆਣ ਕੇ ਰਹਿ ਪਾਂਗੇ, ਕਿਉਂਕਿ ਹੁਣ ਮੇਰਾ ਇਰਾਦਾ ਵੀ ਸ਼ਾਮ ਨੂੰ ਮੈਂ ਚਲੀ ਜਾਂਦਾ, ਮੰਮੀ ਵਿਚਾਰਿਆਂ ਕੋਲ ਵੀ ਇਕੱਲੇ ਫਿਰ ਇਹ ਆ ਵੀ ਡੰਗਰ ਨਹੀਂ ਸਾਂਭੇ ਜਾਂਦੇ ਹੈਗੇ।
ਹਾਂਜੀ, ਉਹ ਤੇ ਗੱਲ ਹੈਗੀ ਆ। ਤੇ ਫਿਰ ਰੁਕੋ 2 ਮਿੰਟ, ਮੈਂ ਫਿਰ ਉਹ ਚਾਹ ਕਹਿਣਾ ਚਾਚੀ ਜੀ ਨੂੰ।
ਮੈਂ ਤਾਂ ਚਾਹ ਰਹਿਣ ਦੇ, ਕੋਈ ਗੱਲ ਨੀ।
ਨਹੀਂ ਨਹੀਂ, ਕਹਿਣਾ ਤੁਸੀਂ ਆਏ ਸਹੀ ਜਿਹਾ ਨੀ ਲੱਗਦਾ ਬੰਦਾ, ਮੈਂ ਕਹਿ ਕੇ ਆਉਣਾ।
ਮਾਸੀ ਜੀ ਘਰ ਹੈ ਨਹੀਂ ਆ ਤੇ ਏਦਾਂ ਜਿੱਦਾਂ ਰੌਣਕ ਹੀ ਨਹੀਂ ਆ, ਤੇ ਇਹ ਆ ਵੀ ਮਾਸੀ ਜੀ ਘਰ ਹੁੰਦੇ ਨਾ ਤੇ ਉਹਨਾਂ ਨੂੰ ਮੇਰੇ ਆਏ ਦਾ ਬਹੁਤਾ ਹੀ ਚਾਅ ਹੋਣਾ ਸੀ। ਚਲੋ ਕੋਈ ਨਹੀਂ, ਫੇਰ ਕਿਦਨ ਆ ਜਾਂਗੇ।
gurleen, ਤੂੰ ਟੈਨਸ਼ਨ ਕਿਉਂ ਲੈਣ ਡਈ ਆ? ਵੱਡਾ ਸਾਰਾ ਦਿਲ ਕਰ, ਅਸੀਂ ਤੇਰੇ ਨਾਲ ਵਾਂ।
Hello mummy phone.
ਹੁਣ ਮੈਨੂੰ ਕਿਉਂ ਦੇਣ ਡਈ? ਉਹਨੂੰ ਵਿਚੋਲਣ ਨੂੰ ਲਾ, ਜਿਹੜੀ ਉਦੋਂ ਇੱਥੇ ਫੇਰੇ ਮਾਰਦੀ, ਉਹਦੀ ਗੁੱਤੜੀ ਨੂੰ ਵਲ ਦਵਾਂ ਮੈਂ ਜਰਾ ਕੁ।
ਇਹਦੇ ਵਿੱਚ ਨੰਬਰ ਭਰਿਆ ਹੈ, ਤੁਸੀਂ ਲਾ ਲਓ ਆਪੇ।
ਮੈਨੂੰ ਲਾ ਕੇ ਦੇ, ਮੈਨੂੰ ਨੀ ਨੰਬਰ ਦਾ ਉਹਦੇ ਦਾ ਪਤਾ।
ਹਲੋ ਮੰਮੀ, ਲੱਗ ਗਿਆ।
ਜਾ ਜਾ ਕੇ ਤੂੰ ਨਾ ਬਿਸਤਰੇ 'ਚ ਬਹਿ ਜਾ ਕੇ, ਠੰਡ ਬੜੀ ਆ।
ਹੈਲੋ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਭੈਣ ਜੀ, ਹੋਰ ਸੁਣਾਓ, ਠੀਕ ਠਾਕ?
ਹਾਂਜੀ, ਅਸੀਂ ਤੇ ਠੀਕ ਜੇ। ਤੇ ਆ ਭੈਣ ਜੀ, ਤੁਹਾਨੂੰ ਨਹੀਂ ਪਤਾ ਵੀ ਉਹਨਾਂ ਨੇ ਕੁੜੀ ਨਾਲ ਕੀ ਕੁਛ ਕੀਤਾ ਆ? ਉਹਨਾਂ ਨੇ ਤੇ ਕੁੜੀ ਨੂੰ ਘਰੋਂ ਕੱਢਤਾ ਵਾ। ਕਹਿੰਦੇ ਆ ਵੀ ਆਪਣੀ ਜ਼ਮੀਨ ਚੋਂ ਹਿੱਸਾ ਲੈ ਕੇ ਆ। ਜਿੱਦਣ ਤੁਸੀਂ ਵਿਆਹ ਕੀਤਾ ਸੀ, ਉਦੋਂ ਜ਼ਮੀਨ ਦੇ ਹਿੱਸਿਆਂ ਦੀ ਕੋਈ ਗੱਲਬਾਤ ਹੋਈ ਸੀ? ਆਹੋ, ਤੇ ਫਿਰ ਕਰੋ ਉਹਨਾਂ ਨੂੰ ਫੋਨ ਤੇ ਪੁੱਛੋ ਵੀ ਇਹ ਕੁਛ ਸਾਡੀ ਕੁੜੀ ਨਾਲ ਕਿਉਂ ਕੀਤਾ ਵਾ। ਮੈਂ ਤੇ ਕੁੜੀ ਘਲਾਉਣੀ ਆ ਉੱਥੇ ਹੀ। ਇਹ ਨਾ ਹੋਵੇ ਵੀ ਮੈਨੂੰ ਪਰਚਾ ਦੇਣਾ ਪਵੇ ਵਿੱਚੇ ਤੇਰੇ ਤੇ ਤੇ ਵਿੱਚੇ ਹੀ ਉਹਨਾਂ ਤੇ, ਵੀ ਇਹ ਕੁੜੀ ਕੋ ਦਾਜ ਮੰਗਦੇ ਨੇ। ਆਹੋ, ਕਰ ਲਓ ਫੋਨ ਲਾ ਕੇ ਗੱਲ, ਨਹੀਂ ਤੇ ਫਿਰ ਅਸੀਂ ਤੇ ਸਵੇਰ ਤੱਕ ਵੇਖਣਾ ਵਾ। ਸਾਡੇ ਕੋਲ ਜੋ ਵੀ ਹੋਊ ਨਾ, ਅਸੀਂ ਉਹੋ ਹੀ ਕਰਨਾ ਵਾ।
ਭੂਈ ਜੀ, ਬਲੂਨਸ। ਭੂਈ ਜੀ, ਤੁਸੀਂ ਰਹਿਣਾ?
ਹਾਂ ਪੁੱਤ, ਰਹਿਣਾ ਵਾ।
ਭੂਈ ਜੀ, ਮੈਂ ਤੁਹਾਨੂੰ ਬੜਾ ਯਾਦ ਕਰਦਾ, ਮੰਮਾ ਨੂੰ ਪੁੱਛਣਾ ਕਦੋਂ ਆਉਣਾ।
ਸੱਚੀ ਮੇਰਾ ਪੁੱਤ ਯਾਦ ਕਰਦਾ ਸੀ?
ਹਾਂਜੀ, ਮੰਮਾ ਨੇ ਕਹਿੰਦਾ ਫੋਨ ਤੇ ਗੱਲ ਕਰਵਾ ਦੋ, ਨਹੀਂ ਕਰਵਾਉਂਦੇ।
ਮੰਮਾ ਨਹੀਂ ਸੀ ਕਰਾਉਂਦੇ ਤੇ ਤੂੰ ਆਪ ਫੋਨ ਲਾ ਲਿਆ ਕਰਨਾ ਸੀ ਜਦੋਂ ਤੂੰ ਗੇਮ ਖੇਡਦਾ ਹੁੰਦਾ ਸੀ।
ਤੁਹਾਡਾ ਮੈਨੂੰ ਨੰਬਰ ਨਹੀਂ ਯਾਦ।
ਪੁੱਤ, ਸਾਰੀਆਂ ਗੱਲਾਂ ਛੱਡ, ਹੁਣ ਪਤਾ ਕੀ ਕਰਿਆ ਕਰਾਂਗੇ? ਆਪਾਂ ਦੋਵਾਂ ਖੇਡਿਆ ਵੀ ਕਰਾਂਗੇ ਤੇ ਨਾਲੇ ਤੈਨੂੰ ਮੈਂ ਪੜ੍ਹਾਇਆ ਵੀ ਕਰਾਂਗੀ ਜਿੰਨੇ ਦਿਨ ਮੈਂ ਇੱਥੇ ਆ।
ਠੀਕ। ਠੀਕ।
ਠੀਕ ਹੈ?
ਠੀਕ।
ਮੇਰਾ ਪੁੱਤ ਪੜ੍ਹਦਾ ਹੈ ਵਾ? ਭਾਵ ਕੀਰਤ, ਕਿੱਦਾਂ ਖੇਡਣਾ ਹੁਣ?
ਦਾ।
ਕਿੱਦਾਂ ਕਰਕੇ? ਮੰਮਾ ਕੀ ਆਂਦੇ, ਬਿਸਤਰੇ ਚੋਂ ਨੀ ਬਾਹਰ ਨਿਕਲਣਾ ਹੈਗਾ। ਨਾਲੇ ਮੇਰਾ ਪੁੱਤ ਤੂੰ ਖੇਡ ਲਾ।
ਮੈਨੂੰ ਤਾਂ ਲੱਗਦਾ ਭੈਣ ਜੀ, ਤੁਸੀਂ ਨਾ ਸਾਡੇ ਤੋਂ ਕੋਈ ਓਹਲਾ ਰੱਖਿਆ ਵਾ। ਉਹਨਾਂ ਨੇ ਤੁਹਾਨੂੰ ਇਹ ਕਿਹਾ ਹੋਣਾ ਵੀ ਅਸੀਂ ਕੁੜੀ ਦਾ ਰਿਸ਼ਤਾ ਫੇਰ ਕਰਨਾ ਵਾ, ਵੀ ਸਾਨੂੰ ਜ਼ਮੀਨ ਮਿਲਣੀ ਆ ਉਧਰੋਂ। ਇਹ ਗੱਲ ਸੱਚੀ ਹੋਈ ਨਾ, ਉਹਨਾਂ ਤੇ ਤਾਂ ਕਾਰਵਾਈ ਮੈਂ ਬਾਅਦ ਚ ਕਰਾਂਗੀ, ਪਹਿਲਾਂ ਮੈਂ ਤੇਰੇ ਤੇ ਕਾਰਵਾਈ ਕਰਨੀ ਹੈ ਸਾਰੀ। ਓ ਹੈਲੋ, ਲੱਗਦਾ ਹੁਣ ਫੋਨ ਹੀ ਕੱਟ ਗਈ ਆ। ਨੀ ਗੁਰਜੀਤ, ਇੱਧਰ ਆ ਜਰਾ ਕਿ ਦੁਬਾਰਾ ਫੋਨ ਲਾ ਕੇ ਦੇ ਮੈਨੂੰ।
ਇਦਾਂ ਵੀ ਮੋਹਿਤ, ਹੁਣ ਤੂੰ ਕਿਸੇ ਦਿਨ ਮੰਮੀ ਨੂੰ ਲੈ ਕੇ ਤੇ ਆਉਣਾ ਹੀ ਹੋ ਜ਼ਰੂਰ।
ਜ਼ਰੂਰ ਜ਼ਰੂਰ ਆਵਾਂਗੇ, ਕੋਈ ਨਹੀਂ।
ਬਾਕੀ ਭਰਾਵਾ ਤੂੰ ਲਾਰਾ ਲਾ ਛੱਡਣਾ ਵਾ, ਆਉਂਦਾ ਤੇ ਘੱਟ ਹੀ ਹੁੰਨਾ ਵਾ।
ਨਹੀਂ ਨਹੀਂ, ਕੋਈ ਨਹੀਂ, ਆਵਾਂਗੇ, ਪੱਕਾ ਆਵਾਂਗੇ।
ਜਦੋਂ ਤੇਰੇ ਨਾਲ ਫੋਨ ਤੇ ਵੀ ਗੱਲ ਕਰੀਏ ਤੇ ਮਾਸੀ ਜੀ ਹੁਣਾਂ ਨੂੰ ਕਿਤੇ ਫੋਨ ਕਰੀਏ ਵੀ ਕਿੱਥੇ ਆ, ਮੋਹਿਤ ਨਾਲ ਗੱਲ ਕਰਾ ਦੋ, ਤੇ ਉਹ ਕਹਿੰਦੇ ਅੱਡੇ ਤੇ ਗਿਆ ਵਾ, ਕਦੀ ਸ਼ਹਿਰ ਗਿਆ, ਫਿਰਿਆ ਘੱਟ ਕਰ, ਘਰ ਬਹਿ ਜਾ ਕਰ ਹੁਣ।
ਠੀਕ ਹੈ, ਠੀਕ, ਕੋਈ ਨਹੀਂ।
ਚੱਲ ਠੀਕ ਹੈ ਮੇਰਾ ਵੀਰ, ਗੁੱਸਾ ਨਾ ਕਰੀ ਹੈਗਾ, ਵੱਡੇ ਭਰਾ ਨਾਲ ਤੇ ਕਹਿਣ ਡਿਆ।
ਨਹੀਂ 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 ਨਹੀਂ, ਭਰਾ ਹੀ ਸਮਝਾਉਂਦੇ ਹੁੰਦੇ।
ਹੈਂ? ਹਾਂ ਚੱਲ ਠੀਕ ਹੈ, ਆਪਣਾ ਖਿਆਲ ਰੱਖੀ।
ਇੱਕ ਗੱਲ ਦੀ ਸਮਝ ਨਹੀਂ ਆਈ ਹੈਗੀ ਵੀ ਮੰਮੀ ਕਹਿੰਦੀ ਮਾਸੀ ਨਾਲ ਫੋਨ ਤੇ ਗੱਲ ਹੋਈ ਆ ਵੀ ਲਵ ਅੱਜ ਤੁਹਾਡੇ ਕੋਲ ਆਏਗਾ, ਤੇ ਜੇ ਮਾਸੀ ਜੀ ਨੂੰ ਇਹ ਪਤਾ ਹੁੰਦਾ ਵੀ ਮੈਂ ਆਉਣਾ ਵਾ ਤੇ ਉਹਨਾਂ ਮੈਨੂੰ ਮਿਲਣ ਤੋਂ ਬਗੈਰ ਕਿਤੇ ਵੀ ਨਹੀਂ ਜਾਣਾ ਹੈਗਾ। ਮੈਨੂੰ ਲੱਗਦਾ ਮਾਸੀ ਜੀ ਉਹਨਾਂ ਨੂੰ ਮੇਰੇ ਆਉਣ ਦਾ ਨਹੀਂ ਪਤਾ। ਚਲੋ ਕੋਈ ਗੱਲ ਨਹੀਂ।
ਮੰਮੀ, ਹੋ ਗਈ ਗੱਲ?
ਨਹੀਂ, ਤੈਨੂੰ ਬਾਅਦ ਚ ਦੱਸਦੀ ਆ, ਪਹਿਲਾਂ ਫੋਨ ਲਾ ਉਹਨੂੰ, ਕੱਟ ਗਈ ਆ ਗੱਲ ਕਰਦੀ ਕਰਦੀ।
ਸਵਿਚ ਆਫ ਕਰ ਗਈ, ਬੰਦ ਕਰਤਾ ਫੋਨ।
ਵੇਖਿਆ, ਡਰਦੀ ਸੁੱਚ ਆਫ ਕਰ ਗਈ ਆ। ਕਿੰਨਾ ਕੁ ਚਿਰ ਰੱਖੂਗੀ ਇਹ ਸੁੱਚ ਬੰਦ? ਇਹਦੇ ਘਰ ਤੱਕ ਪਹੁੰਚਾਂਗੀ ਮੈਂ ਹੁਣ।
ਲਾਵਾ, ਆ ਗਿਆ ਤੂੰ ਬੜੀ ਛੇਤੀ?
ਮੰਮੀ, ਛੇਤੀ ਕਾਹਦਾ ਵਾ, ਦਿਨ ਤੇ ਡੁੱਬ ਗਿਆ ਉਤੋਂ।
ਆ ਤੇ ਮੈਂ ਤੈਨੂੰ ਆਖਿਆ ਵੀ ਕੋਈ ਗੱਲ ਨਹੀਂ, ਤੂੰ ਰਾਤ ਰਹਿ ਪਈ।
ਰਾਤ ਨੂੰ ਮੰਮੀ ਤਾਜ਼ੀ ਰਹਿੰਦਾ ਨਾ, ਮਾਸੀ ਤੇ ਘਰੇ ਨਹੀਂ ਸੀ।
ਅੱਛਾ, ਉਹ ਮਿਲੀ ਨੀ ਤੈਨੂੰ?
ਨਹੀਂ, ਉਹ ਤੇ ਤੁਸੀਂ ਆਂਦੇ ਹੋ ਮੇਰੀ ਗੱਲ ਹੋਈ ਆ ਤੇ ਉਹ ਤੇ ਘਰ ਹੀ ਨਹੀਂ ਸੀ।
ਨਹੀਂ, ਗੱਲ ਤੇ ਮੇਰੀ ਹੋਈ ਸੀ ਸਵੇਰੇ, ਪਰ ਕਿਤੇ ਪੈ ਗਿਆ ਹੋਣਾ ਕੰਮ ਨੂੰ।
ਆਹੋ, ਇਹ ਵੀ ਹੋ ਸਕਦਾ ਵਾ।
ਹਾਂ, ਤਾਂ ਚੱਲ ਗਈ ਹੋਣੀ ਆ।
ਉਦਾਂ ਇਹ ਆ ਵੀ ਮੋਹਿਤ ਤੇ ਬੜਾ ਜ਼ੋਰ ਲਾਉਂਦਾ ਸੀ ਵੀ ਰਾਪੋ ਵੀਰ ਜੀ, ਮੈਂ ਵੀ ਨਹੀਂ ਫੇਰ ਸਹੀ। ਇੱਕ ਮੈਨੂੰ ਸਹੀ ਗੱਲ ਪੁੱਛੋ, ਇਹ ਵੀ ਟੈਨਸ਼ਨ ਸੀ ਵੀ ਡੰਗਰਾਂ ਦਾ ਤੁਸੀਂ ਇਕੱਲੇ ਕਿੱਥੇ ਸੰਭੋਗੇ, ਧਾਰਾਂ ਧੁਰਾਂ ਕੱਢਣੀਆਂ, ਤੁਹਾਨੂੰ ਪਤਾ ਹੀ ਆ।
ਉਹ ਡੰਗਰਾਂ ਦਾ ਤੇ ਮੈਂ ਕਰ ਲੈਣਾ ਸੀ, ਕੋਈ ਗੱਲ ਨਹੀਂ। ਤੇ ਜੇ ਤੈਨੂੰ ਨਹੀਂ ਮਾਸੀ ਮਿਲੀ ਤੇ ਤੂੰ ਰਾਤ ਰਹਿ ਪੈਂਦਾ, ਐਵੇਂ ਭੱਜ ਆਇਆ ਵਾਂ ਤੂੰ।
ਮੰਮੀ, ਉਹ ਤਾਂ ਤੁਹਾਡੀ ਗੱਲ ਠੀਕ ਆ। ਚਲੋ ਕੋਈ ਗੱਲ ਨਹੀਂ, ਆਪਾਂ ਏਦਾਂ ਕਰਾਂਗੇ, ਫੇਰ ਕਿਸੇ ਦਿਨ ਮੈਂ ਤੇ ਗੁਰਲੀਨ ਚੱਲ ਜਾਂਗੇ। ਤੇ ਗੁਰਲੀਨ ਕਿੱਥੇ? ਮੰਮੀ ਨੂੰ ਕਹੋ ਚਾਹ ਬਣਾਏ ਘੁੱਟ ਤੇ ਮੈਂ ਉਹਨਾਂ ਤੱਕ ਹਵੇਲੀ ਵੱਲ ਮਾਰਾਂ ਚੱਕਰ।
ਗੁਰਲੀਨ ਤੇ ਨਹੀਂ ਇੱਥੇ।
ਗੁਰਲੀਨ ਨੀ ਇੱਥੇ? ਇਹਦੇ ਘਰ ਗਈ ਆ?
ਨਹੀਂ, ਘਰ ਉਹਨੇ ਕਿਸੇ ਦੇ ਕੀ ਜਾਣਾ ਸੀ, ਉਹ ਤੇ ਬੈਗ ਭਰ ਕੇ ਤੁਰ ਪਈ ਤੇ ਮੈਨੂੰ ਉਦੋਂ ਹੀ ਪਤਾ ਲੱਗਾ। ਪਤਾ ਨਹੀਂ ਉਹਦੀ ਚਾਚੀ ਦਾ ਫੋਨ ਆਇਆ ਲੱਗਦਾ ਸੀ। ਤੇ
ਤੇ ਮੰਮੀ, ਤੁਸੀਂ ਮੈਨੂੰ ਫੋਨ ਤੇ ਕਰ ਦਿੰਦੇ।
ਮੈਂ ਤੈਨੂੰ ਆਖਿਆ ਸੀ, ਮੈਂ ਕਿਹਾ ਲਵ ਨੂੰ ਫੋਨ ਕਰ ਲੈ ਜਾਂ ਉਹਨੂੰ ਆ ਲੈਣ ਦੇ, ਉਹਨੂੰ ਨਾਲ ਲੈ ਜੀ। ਉਹਨੇ ਤੇ ਮੇਰੀ ਇੱਕ ਵੀ ਨਹੀਂ ਸੁਣੀ, ਉਹ ਤੇ ਮੈਨੂੰ ਸੌ ਸੌ ਗੱਲਾਂ ਸੁਣਾ ਕੇ ਗਈ ਸਗੋਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ ਜੀ, ਕਿੱਦਾਂ, ਠੀਕ ਠਾਕ ਜੀ? ਆਸ ਕਰਦੇ ਕਿ ਤੁਸੀਂ ਵਧੀਆ ਹੋਵੋਗੇ। ਇਹ ਆ ਵੀ ਜੇ ਤੁਹਾਨੂੰ ਸਾਡੀ ਸਟੋਰੀ ਵਧੀਆ ਲੱਗਣ ਦੀ, ਵੱਧ ਤੋਂ ਵੱਧ ਸ਼ੇਅਰ ਕਰੋ ਇਸ ਸਟੋਰੀ ਨੂੰ।
ਤੇ ਸਾਰੇ ਜਣੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਜਿੱਦਾਂ ਕਿ ਤੁਹਾਨੂੰ ਪਤਾ ਹੈ ਜ਼ਮੀਨ ਦਾ ਲਾਲਚ ਸਟੋਰੀ ਚੱਲਣ ਦੀ ਆ, ਤੇ ਸਾਰੇ ਭੈਣ ਭਰਾ ਤੁਸੀਂ ਵੱਧ ਤੋਂ ਵੱਧ ਪਿਆਰ ਦਿਆ ਕਰੋ।
ਹਾਂਜੀ, ਤਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।